Pathankot ਦੇ ਪਿੰਡ ਚਿਕਲੀ ਕਰੋਲੀ 'ਚ ਇੱਕ 55 ਸਾਲਾ ਵਿਅਕਤੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਖੇਤਾਂ 'ਚ ਬਣੇ ਘਰ 'ਚ ਉਸ ਦੀ ਲਾਸ਼ ਬਰਾਮਦ ਕੀਤੀ ਗਈ ਹੈ। ਮ੍ਰਿਤਕ ਸੁਰਜੀਤ ਸਿੰਘ ਰਿਟਾਇਰਡ ਫੌਜੀ ਸੀ। ਖੇਤਾਂ 'ਚ ਬਣੇ ਘਰ 'ਚ ਸੌਂਦਾ ਸੀ ਅਤੇ ਸਵੇਰ ਵੇਲੇ ਜਦ ਪਰਿਵਾਰਕ ਮੈਂਬਰ ਉਸ ਨੂੰ ਚਾਹ ਦੇਣ ਲਈ ਪਹੁੰਚੇ ਤਾਂ ਉੱਥੇ ਸੁਰਜੀਤ ਸਿੰਘ ਦੀ ਖੂਨ ਨਾਲ ਲੱਥਪੱਥ ਲਾਸ਼ ਪਈ ਹੋਈ ਸੀ। ਇਸ ਕਤਲ ਨਾਲ ਪਿੰਡ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਪਰਿਵਾਰਕ ਮੈਂਬਰਾਂ ਵੱਲੋਂ ਕਾਤਲਾਂ ਨੂੰ ਜਲਦ ਫੜਨ ਦੀ ਮੰਗ ਕੀਤੀ ਜਾ ਰਹੀ ਹੈ।
ਇਹ ਰਾਤੀ ਸੌਂਦਾ ਸੀ ਜੀ ਇੱਥੇ ਤੇ ਰਾਤੀ ਸੁੱਤੇ ਦਾ ਕਿਸੇ ਨੇ ਮਾਰਿਆ ਜੀ।
ਤੁਹਾਡਾ ਕੀ ਲੱਗਦਾ ਤੇ ਕਿੰਨੇ ਵਜੇ ਘਰੋਂ ਆਏ ਸੀਗੇ?
ਇਹ ਤਕਰੀਬਨ 9:30 ਵਜੇ ਘਰ ਤੋਂ ਆਏ ਔਰ ਦੂਜਾ ਵੱਡਾ ਭਰਾ ਸਾਡਾ ਘਰ ਨੂੰ ਗਿਆ ਤੇ ਰਾਤੀ ਇਹਨੂੰ ਕਿਸੇ ਲਾਠੀ ਨਾਲ ਮਾਰਿਆ। ਇਹ ਸੁੱਤੇ ਦੇ, ਜਾਲੀ ਜਾਲੀ ਹੀ ਲਾਈ ਦੀ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ?
ਸਾਨੂੰ ਸੁਬਾਹ ਹੀ ਲੱਗਾ ਜੀ।
ਮੇਰਾ ਨਾਮ ਹਰੀਸ਼ ਪਠਾਣੀ ਹੈ ਜੀ, ਮੈਂ ਸਰਪੰਚ ਹਾਂ ਪਿੰਡ ਦਾ, ਪੇਸ਼ੇ ਤੋਂ ਵਕੀਲ ਹੈ। ਇਹ ਚਾਰ ਭਰਾ ਹਨ, ਚਾਰੇ ਭਰਾ ਬਾਰੋ ਬਾਰੀ ਸ਼ਾਮ ਨੂੰ ਇੱਥੇ ਆ ਜਾਂਦੇ ਨੇ ਕਿਉਂਕਿ ਇਹ ਕਾਫੀ ਜ਼ਮੀਨ ਹੈ ਇੱਥੇ, ਫਸਲ ਹੈ, ਫਸਲ ਦਾ ਡੰਗਰ ਨੁਕਸਾਨ ਕਰਦੇ ਨੇ, ਇਸ ਵਾਸਤੇ ਰਾਤ ਨੂੰ ਇੱਥੇ ਸੌਂਦੇ ਨੇ। ਅੱਜ ਸਵੇਰੇ ਪਤਾ ਲੱਗ, ਮੈਨੂੰ ਟੈਲੀਫੋਨ ਆਇਆ ਵੀ ਇੱਦਾਂ ਇੱਦਾਂ ਉਹਦਾ murder ਹੋ ਗਿਆ ਤੇ ਆ ਕੇ ਦੇਖਿਆ ਤਾਂ ਉਹਦਾ murder ਹੋ ਗਿਆ ਦਾ ਸੀ, ਲੱਤਾਂ ਬੰਨ੍ਹੀਆਂ ਸੀ, ਬਾਹਾਂ ਵੀ ਬੰਨ੍ਹੀਆਂ ਸੀ। ਤੇ ਹੁਣ ਪੁਲਿਸ ਆ ਗਈ ਹੈ, ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ।
ਪਿੰਡ ਵਿੱਚ ਹੋਏ ਇਸ ਕਤਲ ਤੋਂ ਬਾਅਦ ਪਿੰਡ ਦੇ ਸਰਪੰਚ ਨੇ ਕਾਤਲਾਂ ਨੂੰ ਜਲਦ ਫੜਨ ਦੀ ਮੰਗ ਕੀਤੀ ਹੈ। ਮੌਕੇ ਤੇ ਮੌਜੂਦ ਲੋਕਾਂ ਮੁਤਾਬਕ ਵਿਅਕਤੀ ਦੇ ਦੋਨੋਂ ਹੱਥ ਬੰਨੇ ਹੋਏ ਸਨ ਅਤੇ ਘਟਨਾ ਵਾਲੀ ਜਗ੍ਹਾ ਨੂੰ ਵੇਖਣ ਤੋਂ ਬਾਅਦ ਸਾਫ਼ ਪਤਾ ਲੱਗਦਾ ਹੈ ਕਿ ਮਾਮਲਾ ਕਤਲ ਦਾ ਹੈ।
ਕਰੋਲੀ ਪਿੰਡ ਦੇ ਵਿੱਚ ਅੱਜ ਸਵੇਰੇ ਇਨਫੋਰਮੇਸ਼ਨ ਆਈ ਸੀ ਵੀ ਕਿਸੇ ਦੀ dead body ਪਈ ਹੈ, ਜੋ ਆ ਕੇ ਮੌਕੇ ਦੇ ਉੱਪਰ ਆਪਾਂ ਜੋ ਵੀ ਤਫਤੀਸ਼ ਹੈਗੀ ਉਹ ਆਰੰਭ ਕੀਤੀ ਹੈ ਇਸ ਚੀਜ਼ ਦੇ ਵਿੱਚ।
ਤੇ ਸਰ, ਕੀ ਮ੍ਰਿਤਕ ਦੀ ਪਹਿਚਾਣ ਵਗੈਰਾ ਕੀ ਹੋਈ ਹੈ?
ਮ੍ਰਿਤਕ ਦੀ ਪਛਾਣ ਇੱਥੇ ਲੋਕਲੀ ਪਿੰਡ ਦੇ ਹੈਗੇ ਨੇ, ਇਹ ਆਪਣੇ ਇੱਕ ਸਰਵਿਸਮੈਨ ਹੈਗੇ ਨੇ। ਇਹਨਾਂ ਦਾ ਨਾਮ ਹੈਗਾ ਸੁਰਜੀਤ ਸਿੰਘ ਸਨ of Gian Singh.
Sir, ਕੀ ਲੱਗਦਾ ਕੀ ਕੀ ਹੋਇਆ ਵੈਸੇ?
ਨਹੀਂ, ਇਸ ਚੀਜ਼ ਦੇ ਬਾਰੇ ਮੈਂ ਹਜੇ ਕਮੈਂਟ ਨਹੀਂ ਕਰਾਂਗਾ, ਇਨਵੈਸਟੀਗੇਸ਼ਨ ਤੋਂ ਬਾਅਦ ਦੱਸਾਂਗੇ ਕੀ ਹੋਇਆ ਹੈ।
ਬਹਰਹਾਲ ਪੁਲਿਸ ਨੇ ਇਸ ਸਬੰਧ ਵਿੱਚ ਮ੍ਰਿਤਕ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਜਲਦ ਦੋਸ਼ੀਆਂ ਨੂੰ ਫੜਨ ਦੀ ਗੱਲ ਕਹੀ ਜਾ ਰਹੀ ਹੈ। Pathankot ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।